ਆਪ ਮਿਲਾਇਆ। ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ।
ਆਓ ਸਾਧ ਸੰਗਤ ਜੀ, ਆਪਾਂ ਪਵਿੱਤਰ ਗੁਰਬਾਣੀ ਦੇ ਕੀਰਤਨ ਸਰਵਣ ਕਰ ਰਹੇ ਹਾਂ, ਜੋ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ। ਆਪਾਂ ਇਹ ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਰੋਜ਼ਾਨਾ ਹੀ ਸਰਵਣ ਕਰਦੇ ਹਾਂ। ਜੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਜਿਨ੍ਹਾਂ ਦੀ ਸਾਧ ਸੰਗਤ ਜੀ ਗੁਰੂ ਤੇ ਸ਼ਰਧਾ ਬਣ ਗਈ ਤੇ ਭਰੋਸਾ ਬਣ ਗਿਆ ਤੇ ਭਾਵਨਾ ਬਣ ਗਈ, ਫਿਰ ਉਹੀ ਅਰਦਾਸਾਂ ਬੇਨਤੀਆਂ ਕਰਦੇ ਹਨ। ਗੁਰਬਾਣੀ ਨਾਲ ਉਹੀ ਜੁੜਦੇ ਹਨ ਤੇ ਉਹ ਗੁਰਮੁਖ ਬਣ ਜਾਂਦੇ ਹਨ। ਜਿਹੜੇ ਗੁਰਬਾਣੀ ਨਾਲ ਜੁੜ ਗਏ ਸਾਧ ਸੰਗਤ ਜੀ, ਉਹ ਗੁਰਮੁਖ ਬਣ ਗਏ। ਤੇ ਸਾਧ ਸੰਗਤ ਜੀ, ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਿਰ ਫਰਮਾਨ ਕਰਦੇ ਹਨ, ਸਮਝਾਉਣਾ ਕਰਦੇ ਹਨ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਗੁਰੂ ਸਾਹਿਬ ਕਹਿੰਦੇ, ਜੈ ਹਰ ਸਿਮਰਨ ਭਇਆ ਤੈ ਉਪਾਧ ਗਤ ਕੀਨੀ। ਵਡਭਾਗੀ ਹਰ ਜਪਣਾ। ਸਾਧ ਸੰਗਤ ਜੀ, ਆਪਾਂ ਸਰਵਣ ਕੀਤਾ ਹੈ, ਗੁਰੂ ਸਾਹਿਬ ਕਹਿੰਦੇ ਹਨ ਕਿ ਇੱਛਾ ਪੂਰਕ ਸਰਬ ਸੁਖ ਦਾਤਾ, ਉਹ ਜਿਹੜਾ ਦਾਤਾ ਹੈ ਨਾ, ਉਹ ਜਿਹੜਾ ਮਾਲਕ ਹੈ, ਸਾਰਿਆਂ ਦੀਆਂ ਇੱਛਾ ਪੂਰਨ ਕਰਨ ਵਾਲਾ ਹੈ, ਸਾਰਿਆਂ ਦੀਆਂ ਭਾਵਨਾ ਪੂਰਨ ਕਰਨ ਵਾਲਾ ਹੈ। ਜਾ ਕੈ ਵਸ ਹੈ ਕਾਮਧੇਨਾ, ਕਹਿੰਦੇ ਨੇ ਜਿਹੜੇ ਸਵਰਗਾਂ 'ਚ ਕਾਮਧੇਨੂ ਗਊ ਹੈ, ਉਹ ਵੀ ਉਹਦੇ ਵੱਸ ਹੈ। ਫਿਰ ਗੁਰੂ ਸਾਹਿਬ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇੱਕ ਸੁਖ ਦੀ ਗੱਲ ਨਹੀਂ ਕਰਦੇ, ਵੀ ਇੱਕ ਸੁਖ ਦੀ ਗੱਲ ਕਰਦੇ ਹਨ। ਗੁਰੂ ਸਾਹਿਬ, ਸਰਬ ਸੁਖ ਪਾਵੈ ਮੇਰੇ ਮਨਾ, ਪਰ ਕਰ ਕੀ? ਜਪ ਮਨ ਸਤਿਨਾਮ, ਜਿਹੜਾ ਪਰਮੇਸ਼ਰ ਵਾਹਿਗੁਰੂ ਨਾਲ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਵੀ ਉਸ ਨੂੰ ਤੂੰ ਜਪਣਾ ਕਰ। ਗੁਰੂ ਸਾਹਿਬ ਕਹਿੰਦੇ ਨੇ ਕਿ ਸਰਬ ਸੁਖ ਪਾਵੈ ਮੇਰੇ ਮਨਾ, ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈਐ। ਗੁਰੂ ਸਾਹਿਬ ਕਹਿੰਦੇ ਨੇ ਇਸ ਸੰਸਾਰ ਵਿੱਚ ਤੇਰਾ ਮੁਖ ਉਜਲਾ ਹੋਵੇਗਾ, ਤੈਨੂੰ ਵਡਿਆਈ ਮਿਲੇਗੀ। ਤਾਂ ਤੇ ਗੁਰੂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਫਰਮਾਨ ਕਰਦੇ ਨੇ, ਕਿਉਂਕਿ ਸਾਨੂੰ ਵਡਿਆਈ ਦੀ ਵੀ ਲੋੜ ਹੈ, ਸਾਨੂੰ ਸੁੱਖਾਂ ਦੀ ਵੀ ਲੋੜ ਹੈ, ਸਾਡੇ ਮਨ ਦੀਆਂ ਜਿਹੜੀਆਂ ਭਾਵਨਾ ਨੇ ਉਹ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਤੇ ਸਾਨੂੰ ਦਾਤਾਂ ਵੀ ਮਿਲਣੀਆਂ ਚਾਹੀਦੀਆਂ। ਕਹਿੰਦੇ ਸਾਨੂੰ ਰਸਤਾ ਦੱਸਦੇ ਹਨ, ਗੁਰੂ ਸਾਹਿਬ ਤਜਰਬਾ ਦੱਸਦੇ ਹਨ ਵੀ ਤੂੰ ਇਹ ਕੰਮ ਕਰ ਲੈ ਤੇ ਤੇਰੀਆਂ ਤੜ ਕੇ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ, ਜਿਹੜੀਆਂ ਮਨ ਦੀਆਂ ਭਾਵਨਾ ਹਨ ਤੇ ਨਾਲੇ ਪੂਰੀਆਂ, ਨਾਲੇ ਤੈਨੂੰ ਵਡਿਆਈ ਮਿਲੇਗੀ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰਦੇ ਹਨ, ਜੇ ਤੂੰ ਵਡਿਆਈ ਲੈਣੀ, ਜੇ ਤੂੰ ਸੁੱਖ ਚਾਹੁੰਦਾ ਤੇ ਤੈਨੂੰ ਕੀ ਕਰਨਾ ਪਏਗਾ? ਗੁਰੂ ਸਾਹਿਬ ਕਹਿੰਦੇ ਹਨ ਕਿ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋੜੈ, ਵੀ ਵਡਿਆਈ ਚਾਹੁੰਦਾ, ਵਡਿਆਈ ਵਾਸਤੇ ਬੜੇ ਬੜੇ ਕੰਮ ਕਰਦਾ ਹੈ ਜੀਵ ਇਨਸਾਨ। ਸਾਧ ਸੰਗਤ ਜੀ, ਇਹਨੂੰ ਕਿਤੇ ਝੂਠ ਵੀ ਮਾਰਨਾ ਪੈ ਜੇ ਵਡਿਆਈ ਵਾਸਤੇ, ਕਿਤੇ ਬੇਈਮਾਨੀ ਹੇਰਾਫੇਰੀ ਵੀ ਕਰਨੀ ਪੈ ਜੇ, ਵਡਿਆਈ ਮਿਲਣੀ ਚਾਹੀਦੀ ਹੈ। ਤੇ ਸਾਧ ਸੰਗਤ ਜੀ ਫਿਰ ਇਹ ਵਡਿਆਈ, ਪਰ ਗੁਰੂ ਕਹਿੰਦਾ ਤੈਨੂੰ ਵਡਿਆਈ ਕਿਵੇਂ ਮਿਲੇਗੀ? ਤੈਨੂੰ ਵਡਿਆਈ ਮਿਲੇਗੀ ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ, ਜੇ ਕੋ ਆਪਣੀ ਸੋਭਾ ਲੋੜੈ, ਸਾਧ ਸੰਗ ਇਹ ਹਉਮੈ ਛੋੜੈ। ਗੁਰੂ ਸਾਹਿਬ ਕਹਿੰਦੇ ਜੇ ਕੋਈ ਕਹਿੰਦਾ ਵੀ ਮੈਨੂੰ ਸੋਭਾ ਮਿਲਣੀ ਚਾਹੀਦੀ ਹੈ, ਤੇ ਗੁਰੂ ਕਹਿੰਦੇ ਨੇ ਵੀ ਤੈਨੂੰ ਹਉਮੈ ਛੱਡ ਕੇ, ਮੈਂ ਛੱਡ ਕੇ, ਸਾਰੇ ਕੰਮ ਛੱਡ ਕੇ, ਸਿਆਣਪ ਛੱਡ ਕੇ, ਚਤੁਰਾਈ ਛੱਡ ਕੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਪਰਮੇਸ਼ਰ ਦਾ ਨਾਮ ਹੈ, ਅੰਮ੍ਰਿਤ ਰੂਪ ਹੈ, ਇਹ ਨਿਮਰਤਾ ਵਾਲਾ ਹੈ, ਇਹ ਸਹਿਜ ਭਾਵ ਵਾਲਾ ਹੈ। ਜੇ ਸਾਧ ਸੰਗਤ ਜੀ ਇਹ ਤਾਂ ਪ੍ਰਾਪਤ ਹੋਣਾ ਹੈ ਜੇ ਤੂੰ ਗੁਰੂ ਦੇ ਉਪਦੇਸ਼ ਨਾਲ ਜੁੜੇਗਾ। ਜੋ ਗੁਰੂ ਕਹਿੰਦੇ ਹਨ, ਜੋ ਗੁਰੂ ਕਹੈ ਸੋਈ ਭਲ ਮਾਨੈ। ਸਾਧ ਸੰਗਤ ਜੀ, ਗੁਰੂ ਦੇ ਉਪਦੇਸ਼ ਨਾਲ ਜੁੜਨਾ ਕਰ। ਬਾਬਾ ਫਰੀਦ ਜੀ ਕਹਿੰਦੇ ਹਨ ਵੀ ਜੇ ਤੂੰ ਨਿਮਰਤਾ ਚਾਹੁੰਦਾ, ਤੂੰ ਆਪਣੇ ਆਪ ਨੂੰ ਸਵਾਰਨਾ ਚਾਹੁੰਦਾ, ਤੇ ਫਿਰ ਤੈਨੂੰ ਇਹ ਕਰਨਾ ਕੰਮ ਪਏਗਾ। ਕਬੀਰ ਰੋੜਾ ਹੋਇ ਰੋ ਬਾਟ ਕਾ, ਤਜ ਬਨ ਕਾ ਅਭਿਮਾਨ। ਗੁਰੂ ਕਹਿੰਦੇ ਨੇ ਵੀ ਐਸੀ ਅਵਸਥਾ ਬਣਾ ਲੈ ਵੀ ਰਸਤੇ ਦਾ ਰੋੜਾ ਬਣ ਜਾ। ਸਾਧ ਸੰਗਤ ਜੀ, ਕਿਸੇ ਨੂੰ ਤੇਰਾ ਦੁੱਖ ਨਾ ਹੋਵੇ, ਪੈਰ ਰੱਖ ਕੇ ਚਲਾ ਜਾਵੇ, ਤੇਰੀ ਐਸੀ ਨਿਮਰਤਾ, ਐਸੀ ਸਹਿਜ ਭਾਵ ਤੇ ਐਸਾ ਤੇਰਾ ਜੀਵਨ ਹੋਣਾ ਚਾਹੀਦਾ ਹੈ। ਪਰ ਗੁਰੂ ਬਾਬਾ ਕਬੀਰ ਜੀ ਕਹਿੰਦੇ ਨੇ ਕਿ ਵੀ ਰੋੜਾ ਹੋਇਆ ਤੋ ਹੋਏ ਤੋ ਕਿਆ ਪਿਆ ਪੰਥੀ ਕੋ ਦੁੱਖ ਦੇ। ਵੀ ਜਿਹੜਾ ਕੋਈ ਰਾਹੀ ਜਾਵੇਗਾ ਨਾ, ਉਹਨੂੰ ਵੀ ਦੁੱਖ ਹੋਵੇਗਾ, ਠੁੱਡਾ ਲੱਗੇਗਾ ਸਾਧ ਸੰਗਤ ਜੀ ਉਹਨੂੰ। ਐਸੀ ਤੇਰਾ ਜੀਵਨ ਹੋਣਾ ਚਾਹੀਦਾ ਵੀ ਤੇਰੇ ਤੋਂ ਕੋਈ ਦੁਖੀ ਨਾ ਹੋਵੇ। ਹੁਣ ਅੱਗੇ ਕੀ ਫਰਮਾਨ ਕਰਦੇ ਹਨ, ਆਪਾਂ ਸਰਵਣ ਕਰ ਰਹੇ ਸੀ ਹੁਣ ਉਹਨੇ, ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਗੁਰਮੁਖਾਂ ਨੇ ਤੇ ਲੱਭ ਲਿਆ, ਗੁਰਮੁਖ ਤੇ ਗੁਰੂ ਨਾਲ ਜੁੜ ਗਏ। ਗੁਰੂ ਸਾਹਿਬ ਬਾਬਾ ਕਬੀਰ ਜੀ ਇੱਕ ਸ਼ਬਦ ਹੋਰ ਬੜਾ ਸੋਹਣਾ ਉਚਾਰਨ ਕਰਦੇ ਹਨ। ਕਬੀਰ ਗੰਗਾ ਘਰ ਜੋ ਗੰਗਾ ਨੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ। ਬਾਬਾ ਕਬੀਰ ਜੀ ਫਰਮਾਨ ਕਰਦੇ ਹਨ, ਕਬੀਰ, ਗੰਗਾ ਉੱਤੇ ਜੇ ਤੂੰ ਕਿਤੇ ਘਰ ਵੀ ਬਣਾ ਲਿਆ, ਨਿਰਮਲ ਜਿਹੜਾ ਨੀਰ, ਸ਼ੁੱਧ ਨੀਰ ਪਾਣੀ ਪੀਂਦਾ ਰਿਹਾ ਉੱਥੇ, ਬਿਨ ਹਰ ਮੁਕਤ ਨਾ ਮੁਕਤ ਬਿਨਿਆ ਗੁਰੂ ਦੇ ਉਪਦੇਸ਼ ਤੋਂ। ਗੁਰੂ ਦੇ ਉਪਦੇਸ਼ ਤੋਂ ਜੁੜਨ ਬਿਨਾਂ ਤੈਨੂੰ ਸਹਿਜ ਭਾਵ ਨਹੀਂ ਆਉਣਾ, ਤੈਨੂੰ ਮੁਕਤੀ ਨਹੀਂ ਮਿਲਣੀ, ਤੈਨੂੰ ਗੁਰੂ ਦੇ ਉਪਦੇਸ਼ ਨਾਲ ਜੁੜਨਾ ਪੈਣਾ ਹੈ। ਹੁਣ ਕੀ ਕਹਿੰਦੇ ਹਨ ਬਾਬਾ ਕਬੀਰ ਜੀ? ਬਾਬਾ ਕਬੀਰ ਜੀ ਕਿ ਕਬੀਰ, ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਤੇਰਾ ਦਾਸ ਹੋਏ ਤਾਹਿ ਮਿਲੈ ਭਗਵਾਨ। ਪਰ ਕਹਿੰਦੇ ਨੇ ਵੀ ਗੱਲ ਨਹੀਂ ਬਣੀ, ਰੋੜਾ ਹੋਏ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਵੀ ਤੇਰੇ ਤੋਂ ਤੇ ਦੁੱਖ ਹੋਵੇਗਾ, ਕੋਈ ਰਾਹੀ ਚੱਲਿਆ, ਠੁੱਡਾ ਲੱਗੇਗਾ, ਉਹਨੂੰ ਦੁੱਖ ਮਿਲੇਗਾ। ਇਸ ਕਰਕੇ ਬਾਬਾ ਕਬੀਰ ਜੀ ਕਹਿੰਦੇ, ਰੋੜਾ ਹੋਏ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਬਾਬਾ ਕਬੀਰ ਜੀ ਕਹਿੰਦੇ, ਤੇਰਾ ਦੁੱਖ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਸਾਰਿਆਂ 'ਚ ਤੇਰੇ 'ਚ ਨਿਮਰਤਾ ਤੇ ਸਹਿਜ ਭਾਵ ਹੋਣਾ, ਕਿਉਂਕਿ ਗੁਰੂ ਦੀ ਬਾਣੀ ਹੀ ਅੰਮ੍ਰਿਤ ਰੂਪ ਹੈ, ਗੁਰੂ ਦੀ ਬਾਣੀ ਹੀ ਸਹਿਜ ਭਾਵ ਵਾਲੀ ਹੈ। ਸਾਧ ਸੰਗਤ ਜੀ, ਗੁਰੂ ਦੀ ਬਾਣੀ, ਗੁਰੂ ਦਾ ਉਪਦੇਸ਼ ਜਿਹੜਾ, ਇਹ ਜੀਵ ਦੇ ਵਿੱਚੋਂ ਮੈਂ ਕੱਢਦਾ ਹੈ, ਇਹ ਜੀਵ ਦੇ ਵਿੱਚੋਂ ਸਾਧ ਸੰਗਤ ਜੀ ਆਪਣਾ ਜਿਹੜਾ ਅੱਤ ਹੈ, ਚਤੁਰਾਈ ਹੈ, ਸਿਆਣਪ ਹੈ, ਉਹ ਕੱਢਦੀ ਹੈ। ਹੁਣ ਕਹਿੰਦੇ ਵੀ ਫਿਰ ਕੀ ਹੋਏਗਾ? ਰੋੜਾ ਹੋਏ ਤੇ ਰੋੜੇ ਨਾਲ ਕੀ ਬਣਿਆ? ਇਹ ਕੋਈ ਪੰਥੀ, ਕੋਈ ਰਾਹਗੀਰ ਲੰਘੇਗਾ ਤੇ ਉਹਨੂੰ ਵੀ ਦੁੱਖ ਹੋਗਾ, ਠੁੱਡਾ ਹੋਏਗਾ ਵੀ ਤੈਨੂੰ ਕਿਵੇਂ ਦਾ ਹੋਣਾ ਚਾਹੀਦਾ ਤੇਰਾ ਮਨ, ਜਿਉ ਧਰਨੀ ਮੈਂ ਖੇਹ। ਇਹੋ ਜਿਹਾ ਤੇਰਾ ਮਨ, ਐਸੀ ਤੇਰੀ ਨਿਮਰਤਾ, ਐਸਾ ਤੇਰਾ ਜੀਵਨ ਹੋਇਆ, ਤੇਰੇ ਤੋਂ ਕਿਸੇ ਨੂੰ ਦੁੱਖ ਨਹੀਂ ਹੋਣਾ ਚਾਹੀਦਾ। ਵੀ ਮਿੱਟੀ ਬਣ ਜਾ, ਮਿੱਟੀ ਤੋਂ ਪਤਲੀ ਤੇ ਕੋਈ ਚੀਜ਼ ਨਹੀਂ। ਪਰ ਕਹਿੰਦੇ ਨੇ, ਫਿਰ ਵੀ ਕਹਿੰਦੇ ਨੇ ਵੀ ਦੁੱਖ ਹੋਏਗਾ ਤੇਰਾ, ਕਿਸੇ ਨੂੰ ਤੇਰਾ ਦੁੱਖ ਨਹੀਂ ਹੋਣਾ ਚਾਹੀਦਾ। ਐਸੀ ਤੇਰੀ ਨਿਮਰਤਾ, ਐਸੀ ਤੇਰੀ ਅਵਸਥਾ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਆਓ ਥੋੜ੍ਹਾ ਸਮਾਂ ਲਾਉਣਾ, ਕੋਈ ਜ਼ਿਆਦਾ ਸਮਾਂ ਨਹੀਂ। ਕੁਛ ਆਪਾਂ ਲੈ ਕੇ ਜਾਣਾ। ਭਾਈ ਬਹਾਦਰ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਪਰਿਵਾਰ ਨੇ ਸੰਗਤ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਸੱਦਿਆ ਹੋਇਆ। ਸਾਧ ਸੰਗਤ ਜੀ, ਚਾਅ ਨਾਲ, ਬੜਾ ਮਨ ਦੇ ਵਿੱਚ ਚਾਅ ਸੀ, ਕਹਿੰਦੇ ਬੜਾ ਚਿਰ ਹੋ ਗਿਆ ਸੀ ਵੀ ਇਹ ਸਮੇਂ ਨੂੰ ਉਡੀਕਦੇ ਨੂੰ। ਸਾਧ ਸੰਗਤ ਜੀ, ਕਈ ਵਾਰੀ ਦਾਸ ਕੋਲ ਗਏ, ਬਾਬਾ ਜੀ ਸਮਾਂ ਦਿਓ, ਪਰ ਸਮਾਂ ਹੀ ਐਸਾ ਚੱਲ ਰਿਹਾ ਸੀ। ਪਿੱਛੇ ਤੇ ਰੱਖਣ ਲੱਗੇ ਸੀ ਸਮਾਂ, ਦੋ ਤਿੰਨ ਪ੍ਰੋਗਰਾਮ ਸੀ, ਹੁਣ ਹੀ ਰੱਖੋ, ਮੈਂ ਵੀ ਇੱਥੇ ਚੋਖਾ ਹੋ ਜਾਏਗਾ। ਐਤਵਾਰ ਨੂੰ ਚਾਰ ਪ੍ਰੋਗਰਾਮ ਹੋ ਗਏ ਸਾਧ ਸੰਗਤ ਪਿਛਲੇ ਐਤਵਾਰ ਨੂੰ। ਫਿਰ ਸਾਧ ਸੰਗਤ ਜੀ, ਹੁਣ ਪਿਆਰ ਸਤਿਕਾਰ ਦੇ ਨਾਲ ਤੇ ਨਿਮਰਤਾ ਦੇ ਨਾਲ ਪਰਿਵਾਰ ਸੇਵਾ ਕਰ ਰਿਹਾ ਹੈ ਤੇ ਆਪਾਂ ਵੀ ਬੜੀ ਨਿਮਰਤਾ ਨਾਲ ਗੁਰੂ ਦੇ ਚਰਨਾਂ 'ਚ ਬੈਠੇ ਮਨ ਕਰਕੇ ਬੈਠਾਂਗੇ ਤੇ ਤਾਂ ਗੱਲ ਬਣੇਗੀ, ਤਾਂ ਪਤਾ ਲੱਗਿਆ ਵੀ ਸਾਡਾ ਜੀਵਨ ਕੀ ਹੈ। ਜਿਹੜੇ ਗੁਰੂ ਤੋਂ ਦਾਤਾਂ ਮੰਗਦੇ ਆ ਨਾ, ਜਿਹੜੇ ਗੁਰੂ ਤੋਂ ਖੁਸ਼ੀਆਂ ਮੰਗਦੇ ਆ, ਜਿਹੜੇ ਗੁਰੂ ਤੋਂ ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਉਹ ਕੀ ਕਹਿੰਦੇ ਆ? ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਦੇ ਹਾਂ ਵੀ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਵੀ ਮਿੱਟੀ ਬਣਿਆ ਵੀ ਕੁਛ ਨਹੀਂ ਬਣਿਆ, ਵੀ ਪਤਲੀ ਹੋ ਗਈ। ਜਦੋਂ ਹਵਾ ਚੱਲਦੀ, ਆਪ ਜੀਆਂ ਨੂੰ ਪਤਾ ਹੀ ਹੈ ਮਿੱਟੀ ਕਿਵੇਂ ਉੱਡਦੀ ਹੈ। ਵੀ ਦੁੱਖ ਨਾ ਹੋਵੇ ਤੇਰਾ, ਮਿੱਟੀ ਵੀ ਬਣਿਆ ਕੋਈ ਗੱਲ ਨਹੀਂ ਬਣੀ। ਪਹਿਲਾਂ ਜਿੱਥੇ ਰੋੜਿਆ ਬਣਿਆ ਵੀ ਕੋਈ ਗੱਲ ਨਹੀਂ ਬਣੀ, ਫਿਰ ਮਿੱਟੀ ਬਣਿਆ ਵੀ ਕੋਈ ਗੱਲ ਨਹੀਂ। ਨਿਮਰਤਾ ਕਿਹੋ ਜਿਹੀ? ਆਪਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਸ਼ਰਵਣ ਕਰਦੇ ਹਾਂ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਸੇਵਾਦਾਰ ਸੀ, ਭਾਈ ਕਨ੍ਹਈਆ ਜੀ ਨੂੰ ਸੇਵਾ ਤੇ ਲਾਇਆ ਹੋਇਆ ਸੀ। ਮੈਨੂੰ ਨਹੀਂ ਪਤਾ ਵੀ ਕਿਸੇ ਨੇ ਮਾਰਿਆ ਕਿ ਨਹੀਂ ਮਾਰਿਆ। ਐਸੀ ਅਵਸਥਾ ਪ੍ਰੇਮ ਪਰਮੇਸ਼ਰ ਦੇ ਪਿਆਰਿਆਂ ਦੀ। ਹੁਣ ਭਾਈ ਕਨ੍ਹਈਆ ਜੀ ਨੂੰ ਸੱਦਿਆ ਗਿਆ ਵੀ ਇਹ ਤੇ ਦੁਸ਼ਮਣ ਨੂੰ ਹੀ ਪਾਣੀ ਪਿਆਈ ਜਾਂਦਾ ਹੈ। ਭਾਈ ਕਨ੍ਹਈਆ ਜੀ ਤੇ ਦੁਸ਼ਮਣਾਂ ਨੂੰ ਹੀ ਪਾਣੀ ਪਿਆਈ ਜਾਂਦਾ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਦਿਆ ਗਿਆ। ਤੇ ਸਾਧ ਸੰਗਤ ਜੀ, ਜਦੋਂ ਸੱਦਿਆ ਤੇ ਪੁੱਛਿਆ, ਆਪ ਸਾਰੇ ਇਤਿਹਾਸ ਦੇ ਜਾਣੂ ਹੋ। ਭਾਈ ਕਨ੍ਹਈਆ ਜੀ ਕਹਿਣ ਲੱਗਿਆ ਵੀ ਤੂੰ ਦੁਸ਼ਮਣ ਨੂੰ, ਭਾਈ ਕਨ੍ਹਈਆ ਜੀ, ਪਾਣੀ ਪਿਆਈ ਜਾਂਦਾ ਹੈ। ਉਹ ਕਹਿੰਦੇ, ਗੁਰੂ ਸਾਹਿਬ ਜੀ, ਜੇ ਮੈਨੂੰ ਕੋਈ ਦੁਸ਼ਮਣ ਦਿਸੇ ਤੇ ਮੈਂ ਤਾਂ ਗੱਲ ਕਰਾਂ, ਮੈਨੂੰ ਤਾਂ ਕੋਈ ਦੁਸ਼ਮਣ ਦਿਖਦਾ ਹੀ ਨਹੀਂ, ਕਿਉਂਕਿ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਵੀ ਤੂੰ ਹੀ ਦਿਖਦਾ, ਮੈਨੂੰ ਤੇ ਕੋਈ ਦਿਖਦਾ ਹੀ ਨਹੀਂ। ਸਾਧ ਸੰਗਤ ਜੀ, ਫਿਰ ਗੁਰੂ ਗੁੱਸੇ ਨਹੀਂ ਸੀ ਹੋਏ, ਗੁਰੂ ਜੀ ਨੇ ਝਿੜਕਿਆ ਨਹੀਂ ਸੀ ਵੀ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ। ਫਿਰ ਤੇ ਸਾਧ ਸੰਗਤ ਜੀ ਕਹਿਣ ਲੱਗੇ, ਭਾਈ ਕਨ੍ਹਈਆ ਜੀ ਨੂੰ ਮਲਮ ਵੀ ਦਿੱਤੀ ਤੇ ਪੱਟੀ ਵੀ ਦਿੱਤੀ ਤੇ ਕਹਿਣ ਲੱਗੇ, ਭਾਈ ਜਿੱਥੇ ਤੂੰ ਪਾਣੀ ਪਿਆਉਂਦਾ ਹੈ, ਕੋਈ ਜਿਹੜਾ ਕੋਈ ਮਿਲਦਾ ਹੈ, ਜਿਹਨੇ ਫੱਟੜ ਹੋਇਆ ਕੋਈ ਜ਼ਖਮ ਹੈ ਤੇ ਮਲਮ ਪੱਟੀ ਵੀ ਕਰਨੀ। ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਹੁਣ ਕਬੀਰ ਜੀ ਫਰਮਾਨ ਕਰਨ, ਕਬੀਰ ਰੋੜਾ ਬਣ ਗਿਆ, ਕਿਸੇ ਤੋਂ ਤੇਰਾ ਦੁੱਖ ਨਾ ਹੋਵੇ। ਰੋੜਾ ਹੋਵੇ ਤਾਂ ਕਿਆ ਪਿਆ, ਪੰਥੀ ਕੋ ਦੁੱਖ ਦੇ, ਕੋਈ ਰਾਹੀ ਜਾਵੇਗਾ, ਠੁੱਡਾ ਲੱਗੇਗਾ, ਤਕਲੀਫ ਮਨਾਏਗਾ, ਫਿਰ ਕਿਵੇਂ ਦਾ ਕੋਈ ਫਾਇਦਾ ਨਹੀਂ ਹੋਇਆ। ਤੇ ਜਿਉਂ ਇਹੋ ਜਿਹਾ ਬਣ ਜਾ ਤੂੰ ਧਰਨੀ ਮੈਂ ਖੇਹ, ਤੂੰ ਇਹੋ ਜਿਹਾ ਬਣ ਜਾ ਜਿਵੇਂ ਮਿੱਟੀ ਪਈ ਹੈ। ਤੇ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ। ਵੀ ਜੇ ਖੇਹ ਵੀ ਬਣ ਗਿਆ, ਮਿੱਟੀ ਬਣ ਗਈ, ਫਿਰ ਵੀ ਹਵਾ ਚੱਲੇਗੀ ਤੇ ਕਿਸੇ ਦੇ ਤਨ ਨੂੰ ਲੱਗੇਗੀ ਤੇ ਦੁਖੀ ਹੋਵੇਗਾ। ਉਹ ਦੁਖੀ ਵੀ ਨਹੀਂ ਹੋਣਾ ਚਾਹੀਦਾ ਤੇਰੇ ਤੋਂ, ਫਿਰ ਕਿਹੋ ਜਿਹਾ ਹੋਣਾ ਚਾਹੀਦਾ ਹੈ? ਬਾਬਾ ਕਬੀਰ, ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਕਹਿੰਦੇ ਪਰਮੇਸ਼ਰ ਦਾ ਪਿਆਰ ਤੇ ਇਹੋ ਜਿਹਾ ਚਾਹੀਦਾ ਹੈ ਜਿਵੇਂ ਪਾਣੀ ਹੈ, ਪਾਣੀ ਵਰਗਾ ਹੋਣਾ ਚਾਹੀਦਾ, ਪਤਲਾ। ਸਾਧ ਸੰਗਤ ਜੀ, ਫਿਰ ਕਹਿੰਦੇ ਵੀ ਪਾਣੀ ਹੋਇਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਵੀ ਜਦੋਂ ਆਪ ਜੀ ਨੂੰ ਸਾਧ ਸੰਗਤ ਜੀ ਪਤਾ ਹੀ ਹੈ, ਪਾਣੀ ਜਿਹੜਾ ਨਾ, ਪਾਣੀ ਗਰਮੀ ਦੇ ਵਿੱਚ ਤੇ ਗਰਮ ਹੋ ਜਾਂਦਾ ਹੈ, ਠੰਡ ਦੇ ਵਿੱਚ ਠੰਡਾ ਹੋ ਜਾਂਦਾ ਹੈ। ਆਪ ਜੀ ਨੂੰ ਪਤਾ ਵੀ ਕਿਤੇ ਜੇਠ ਹਾੜ ਦਾ ਮਹੀਨਾ ਹੋਵੇ, ਪਾਣੀ ਟੈਂਕੀ ਦਾ ਉੱਤੋਂ ਆਉਂਦਾ ਹੋਵੇ ਤੇ ਪੈ ਜਾਵੇ ਉੱਤੇ ਤੇ ਕੀ ਹਾਲ ਹੋ ਜਾਂਦਾ ਹੈ। ਤੇ ਪੋਹ ਮਾਘ ਦਾ ਮਹੀਨਾ ਹੋਵੇ ਤੇ ਪਾਣੀ 'ਚ ਹੱਥ ਪੈ ਜਾਣ ਕੀ ਹੋ ਜਾਂਦਾ ਸੀ? ਪਾਣੀ ਨਾਲ ਵੀ ਕੋਈ ਗੱਲ ਨਹੀਂ ਬਣੀ। ਫਿਰ ਕਿਵੇਂ ਦਾ ਚਾਹੀਦਾ ਹੈ? ਪਾਣੀ ਹੋਇਆ ਤਾਂ ਕਿਆ ਭਇਆ, ਸੀਰਾ ਤਾਤਾ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਪਰਮੇਸ਼ਰ ਦਾ ਪਿਆਰਾ ਤੇ ਇਹੋ ਜਿਹਾ ਹੋਣਾ ਚਾਹੀਦਾ ਹੈ। ਪਰ ਇੱਥੇ ਗੁਰੂ ਸਾਹਿਬ ਦੇ ਗੁਰਮੁਖ ਜਿਹੜੇ ਬਣ ਗਏ ਨਾ, ਗੁਰੂ ਦੇ ਉਪਦੇਸ਼ ਨਾਲ ਜੁੜ ਗਏ, ਉਹਨਾਂ।
ਗੁਰਮੁਖ ਲਾਧਾ, ਉਹਨਾਂ ਗੁਰਮੁਖਾਂ ਨੇ ਲਾਧਾ, ਉਹਨਾਂ ਦੇ ਮਨ ਦੇ ਵਿੱਚ ਸਹਿਜ ਭਾਵ ਆ ਗਿਆ, ਉਹਨਾਂ ਦੇ ਮਨ ਵਿੱਚ ਨਿਮਰਤਾ ਆ ਗਈ ਤੇ ਉਹ ਗੁਰੂ ਦੇ ਉਪਦੇਸ਼ ਨਾਲ ਜੁੜ ਗਏ। ਸਾਧ ਸੰਗਤ ਜੀ, ਇੱਥੇ ਗੁਰੂ ਉਪਦੇਸ਼ ਕਰਦੇ ਹਨ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਪਾਂ ਉਚਾਰਨ ਕੀਤਾ ਹੋਇਆ ਸ਼ਬਦ ਵੀ ਸਰਵਣ ਕੀਤਾ ਹੈ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ, ਸਦਾ ਸਤਨਾਮ, ਤੇ ਪ੍ਰਾਪਤ ਕੀ ਹੋਏਗਾ? ਹਲਤ ਪਲਤ ਮੁਖ ਉਜਲ ਹੋਈਐ। ਕਹਿੰਦੇ ਤੇਰਾ ਇੱਥੇ ਵੀ ਤੇਰਾ ਮੁਖ ਜਿਹੜਾ ਹੈ, ਇੱਥੇ ਵੀ ਸ਼ਾਬਾਸ਼ ਮਿਲੇਗੀ, ਇੱਥੇ ਵੀ ਵਡਿਆਈ ਮਿਲੇਗੀ। ਹਲਤ ਪਲਤ ਮੁਖ ਉਜਲ ਹੋਈਐ, ਹਲਤ ਪਲਤ ਅਤੇ ਤੇਰੀ ਅਗਾਂਹ ਪਰਲੋਕ 'ਚ ਵੀ ਤੇਰੀ ਵਡਿਆਈ ਹੋਵੇਗੀ। ਤੇ ਹਲਤ ਪਲਤ ਮੁਖ ਉਜਲ ਨਿਤ ਧਿਆਈਐ ਹਰ ਪੁਰਖ ਨਿਰੰਜਨਾ, ਜਹ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਉਜਲ ਤਰਨਾ। ਵਿਚਾਰ ਤੇ ਸਰਵਣ ਕਰ ਲਿਆ, ਪਰ ਗੁਰੂ ਕਹਿੰਦੇ ਨੇ ਕਿ ਵਡਭਾਗੀ ਹਰ ਜਪਨਾ, ਜਿਹੜੇ ਵੱਡਿਆਂ ਭਾਗਾਂ ਵਾਲੇ ਹਨ, ਉਹ ਗੁਰੂ ਦੇ ਉਪਦੇਸ਼ ਨਾਲ ਜੁੜ ਜਾਂਦੇ ਹਨ, ਉਹ ਗੁਰੂ ਦੀ ਮੱਤ ਨੂੰ ਹਾਸਲ ਕਰ ਲੈਂਦੇ ਹਨ, ਉਹ ਗੁਰੂ ਦੇ ਉਪਦੇਸ਼ ਅਨੁਸਾਰ ਚੱਲਦੇ ਜਾਂਦੇ ਹਨ। ਤੇ ਗੁਰੂ ਸਾਹਿਬ ਕਰਦੇ ਹਨ, ਕਹਿੰਦੇ ਹਨ, ਗਾਵੀਐ ਸੁਣੀਐ ਮਨ ਰਖੀਐ ਭਾਉ। ਗਾ ਕੇ ਸੁਣ ਕੇ ਮਨ ਦੇ ਵਿੱਚ ਵਿਚਾਰ ਬਣਾਈਏ ਵੀ ਗੁਰੂ ਦੇ ਪਿਆਰੇ ਕਿਹੋ ਜਿਹੇ ਨੇ, ਵੀ ਗੁਰੂ ਦੇ ਉਪਦੇਸ਼ ਨਾਲ ਉਹਨਾਂ ਤੇ ਸਾਧ ਸੰਗਤ ਜੀ ਦਿਖਦਾ ਹੀ ਨਹੀਂ ਵੀ ਇਹ ਮੇਰਾ ਦੁਸ਼ਮਣ ਹੈ, ਵੀ ਇਹ ਮੇਰਾ ਸੱਜਣ ਹੈ। ਨਹੀਂ ਤੇ ਸਾਧ ਸੰਗਤ ਜੀ ਸਾਨੂੰ ਤੇ ਦੁਸ਼ਮਣ ਤੇ ਸੱਜਣ ਹੀ ਦਿਖੀ ਜਾਂਦੇ ਨੇ, ਪਰ ਗੁਰੂ ਦੇ ਪਿਆਰਿਆਂ ਨੂੰ ਨਹੀਂ ਦਿਖਦੇ। ਗੁਰੂ ਸਾਹਿਬ ਤਾਂ ਤੇ ਫਰਮਾਨ ਕਰਦੇ ਨੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਕਹਿੰਦੇ, ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਮਨ ਦੇ ਵਿੱਚ ਪ੍ਰਗਾਸ਼ ਹੋ ਗਿਆ। ਤੇ ਸਾਧ ਸੰਗਤ ਜੀ, ਮਨ ਵਿੱਚ ਤੇ ਪ੍ਰਗਾਸ਼ ਗੁਰੂ ਦੀ ਮੱਤ ਨਾਲ ਹੀ ਆਉਣਾ ਹੈ, ਗੁਰੂ ਦੇ ਉਪਦੇਸ਼ ਨਾਲ ਹੀ ਆਉਣਾ ਹੈ। ਆਓ, ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਸ਼ਬਦ ਵੀ ਸਰਵਣ ਕਰਦੇ ਹਾਂ ਤੇ ਉਹ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜੇ ਗੁਰੂ ਦੇ ਪਿਆਰੇ, ਕਿਹੋ ਜਿਹੀ ਉਹਨਾਂ ਦੀ ਅਵਸਥਾ ਬਣ ਗਈ, ਕਿਹੋ ਜਿਹਾ ਉਹਨਾਂ ਦਾ ਜੀਵਨ ਬਣ ਗਿਆ। ਪਰ ਬਣਿਆ ਗੁਰੂ ਦੀ ਬਖਸ਼ਿਸ਼, ਰਹਿਮਤ ਤੇ ਕਿਰਪਾ ਨਾਲ, ਵਸ ਦੀ ਗੱਲ ਨਹੀਂ ਨਾ। ਗੁਰੂ ਸਾਹਿਬ ਕਹਿੰਦੇ ਹਨ, ਸੋ ਸੇਵਾ ਕੀਤੀ ਸਫਲ ਹੈ, ਉਹ ਸੇਵਾ ਕੀਤੀ ਹੋਈ ਸਫਲ ਹੈ। ਕਿਹੜੀ ਜੀ? ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਿਹੜੇ ਸੇਵਾ ਕਰਨ ਨਾਲ ਨਾ ਗੁਰੂ ਦਾ ਮਨ ਮੰਨ ਜਾਏ, ਗੁਰੂ ਖੁਸ਼ ਹੋ ਜਾਏ ਸਾਧ ਸੰਗਤ ਜੀ, ਉਹ ਸੇਵਾ ਜੀਵ ਕਰੇਗਾ। ਜਿਵੇਂ ਪਰਿਵਾਰ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾ 3 ਦਿਨ ਕੀਤੀ ਹੈ, ਪਵਿੱਤਰ ਗੁਰਬਾਣੀ ਦੇ ਜਾਪ ਸਰਵਣ ਕੀਤੇ ਅਤੇ ਬੜੇ ਚਾਅ ਪਿਆਰ ਦੇ ਨਾਲ ਸਾਧ ਸੰਗਤ ਜੀ ਸੇਵਾ ਕੀਤੀ ਹੈ। ਸਾ ਸੇਵਾ ਕੀਤੀ ਸਫਲ, ਉਹ ਸੇਵਾ ਕੀਤੀ ਸਫਲੀ ਹੈ।
ਜੇ ਸਤਿਗੁਰੂ ਕਾ ਮਨ ਮੰਨੇ, ਜਿਹੜੀ ਸੇਵਾ ਕਰਨ ਨਾਲ ਗੁਰੂ ਖੁਸ਼ ਹੋ ਜਾਏ। ਪਰ ਇਹ ਵਿਚਾਰ, ਇਹ ਪਤਾ ਤਾਂ ਲੱਗਦਾ ਹੈ ਜੇ ਗੁਰੂ ਕਿਰਪਾ ਕਰੇ, ਜੇ ਬਖਸ਼ਿਸ਼ ਕਰੇ, ਜੇ ਰਹਿਮਤ ਕਰੇ, ਤਾਂ ਹੀ ਸੇਵਾ ਵਿੱਚ ਇਹ ਜੀਵ ਜੁੜਦਾ ਹੈ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਗੁਰਬਾਣੀ ਦਾ ਸ਼ਬਦ ਸਰਵਣ ਕਰਦੇ ਹਾਂ ਤੇ ਗੁਰੂ ਸਾਹਿਬ ਜੋ ਫਰਮਾਨ ਕਰਦੇ ਹਨ, ਗੁਰੂ ਸਾਹਿਬ ਦੀ ਜੋ ਗੁਰਬਾਣੀ ਦਾ ਵਿਚਾਰ ਹੈ, ਆਓ ਉਹ ਵੀ ਸਰਵਣ ਕਰਦੇ ਹਾਂ। ਆਓ ਬੜੇ ਪਿਆਰ ਸਤਿਕਾਰ ਨਾਲ ਗੁਰਬਾਣੀ ਦਾ ਸ਼ਬਦ ਸਰਵਣ ਕਰੀਏ। ਭਾਈ ਹਰਬੰਸ ਸਿੰਘ ਵੱਲੋਂ ਵੀ ਆਪਾਂ ਹਾਜ਼ਰੀ ਭਰਾਉਣੀ ਹੈ, ਇਹਨਾਂ ਦੀ ਵੀ ਹਾਜ਼ਰੀ ਜ਼ਰੂਰ ਲਵਾਉਣੀ ਹੈ। ਸੋ ਗੁਰੂ ਕਿਰਪਾ ਕਰਕੇ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਇਹਨਾਂ ਤੇ ਵੀ, ਇਹਨਾਂ ਨੂੰ ਵੀ ਕੀਰਤਨ ਦੀ ਹਾਜ਼ਰੀ, ਸੋ ਸੇਵਾ ਕਰਨ ਲਈ ਗੁਰੂ ਸਾਹਿਬ ਤਾਕਤ ਬਲ ਸਮਰੱਥਾ ਬਖਸ਼ਣ। ਸੋ ਦਾਸ ਨੂੰ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਅਤੇ ਨਗਰ ਦੀ ਸੇਵਾਦਾਰਾਂ ਦੀ ਬਖਸ਼ਿਸ਼ ਸਦਕਾ ਇਹ ਸੇਵਾ ਜੋ ਚੱਲ ਰਹੀ ਹੈ, ਗੁਰੂ ਦੀ ਰਹਿਮਤ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਨਗਰ ਦੀ ਪਿਆਰ ਸਦਕਾ, ਸੇਵਾਦਾਰ ਜੋ ਹਨ ਉਹਨਾਂ ਦੇ ਪਿਆਰ ਸਦਕਾ ਸੇਵਾ ਚੱਲ ਰਹੀ ਹੈ। ਤੇ ਜਦੋਂ ਦੇ ਦਾਸ ਸੇਵਾ ਕਰਦਾ ਹੈ, ਭਾਈ ਸਾਹਿਬ ਆਸਾ ਦੀ ਵਾਰ ਦੇ ਕੀਰਤਨ ਦੀ ਸੇਵਾ ਕਰਦੇ ਹਨ। ਨਾਲੇ ਇਹ ਸਰਕਾਰੀ ਨੌਕਰੀ ਕਰਦੇ ਸਨ ਭਾਈ ਹਰਬੰਸ ਸਿੰਘ, ਅਤੇ ਨਾਲ ਹੀ ਇਹ ਆਸਾ ਜੀ ਦੀ ਵਾਰ ਦੇ ਜਿੱਥੇ
ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਜਿਸ ਤੁ ਚਿਣਾਏ ਸੋਈ ਜਨ ਜਾਣੈ, ਹਰਿ ਗੁਣ ਸਦ ਹੀ ਆਖ ਵਖਾਣੈ, ਹਰਿ ਗੁਣ ਸਦ ਹੀ ਆਖ ਵਖਾਣੈ। ਜਿਨ ਹਰਿ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰਿ ਨਾਮ ਸਮਾਇਆ, ਸਹਿਜੇ ਹੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, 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 ਸਾਈਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਵਾਹਿਗੁਰੂ।